ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੇ ਲੰਗੇਆਣੇ ਦੇ ਵਿੱਚ, ਜਿਹੜੇ ਮੋਗੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਇਹ ਪਿੰਡ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗਗਨਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰਾਂ ਦੇ ਦਰਸ਼ਨ ਕਰਵਾਉਣੇ ਆ, ਜਿਨ੍ਹਾਂ ਦੇ ਵਿੱਚੋਂ ਮਿੱਤਰੋ ਇੱਕ ਬਾਕਮਾਲ ਨੀਲੀ ਰਾਵੀ ਦੀ ਟੌਪ ਦੀ ਮੈਂਹ ਦੇ ਦਰਸ਼ਨ ਕਰਵਾਉਣੇ ਆ। ਜਿਹੜੇ ਚੰਗੇ ਦੁੱਧ ਵਾਲੀ ਤੋਕੜ ਗੱਭਣ ਲੱਭਣ ਦੇ ਦੀਵਾਨੇ ਆ ਤੇ ਫਿਰ ਮਿੱਤਰੋ ਆ ਜਿਓ, ਮੈਂਹ ਬੜੀ ਟਿਕਾਣੇ ਦੀ ਹੋਊਗੀ, ਪਰ ਹੋਊਗੀ ਐਂਡ ਦੇ ਉੱਤੇ। ਉਦੋਂ ਪਹਿਲਾਂ ਇੱਕ ਅਸਰ ਨੀਲੀ ਰਾਵੀ ਦੀ ਗੱਭਣ ਟੇਢੇ ਕੱਟ ਦੇ ਵਿੱਚ ਝੋਟੀ ਪਹਿਲੇ ਨੰਬਰ ਤੇ ਤੁਹਾਨੂੰ ਵਿਖਾਵਾਂਗੇ ਮਿੱਤਰੋ ਆਪਾਂ ਪਲੂਣ ਵੱਛੀ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਮਿਲਦੇ ਆ ਬਾਈ ਗਗਨੇ ਨੂੰ। ਗਗਨੇ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਵੀਰੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਹਾਂ ਹਾਂ ਵਧੀਆ ਬਾਈ, ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਚਲੋ ਠੀਕ ਹੈ। ਅੱਛਾ ਗਗਨੇ ਬਾਈ, ਅੱਜ ਜਾਨਵਰ ਕਿੰਨੇ ਆਪਣੇ ਕੋਲ ਬਾਈ?
ਤਿੰਨ ਆ ਬਾਈ ਐਲਬੈਲ।
ਤਿੰਨ ਜਾਨਵਰ ਅੱਜ ਹਨਾ।
ਹਾਂਜੀ।
ਅੱਛਾ, ਤਿੰਨਾਂ ਦੇ ਵਿੱਚੋਂ ਗਗਨੇ ਬਾਈ ਪਹਿਲੇ ਨੰਬਰ ਤੇ ਜਿਹੜੀ ਵੈੜ ਇਹਦੀ ਕੀ ਡਿਟੇਲ ਆ ਬਾਈ?
ਇਹਨੇ ਵੀਰੇ ਪਹਿਲਾ ਸੂਆ ਸੂਣਾ, ਚਾਰ ਦੰਦ ਆ ਮੂੰਹੋਂ।
ਪਹਿਲਾ ਸੂਆ ਸੂਣਾ, ਚਾਰ ਦੰਦ ਹੈ।
ਹਾਂਜੀ ਹਾਂਜੀ।
ਠੀਕ ਆ। ਅੱਛਾ ਗਗਨੇ ਵੀਰੇ, ਕੀ ਤੇਰੇ ਹਿਸਾਬ ਦੇ ਨਾਲ ਕਿੰਨਾ ਦੁੱਧ ਦੇ ਜੂਗੀ ਬਾਈ ਇਹ?
ਬਾਈ ਯਾਰ ਵੱਛੀ ਦੀ ਜਿਵੇਂ ਚੌਂਕ ਚੌਂਕਾ ਬਰੀਕੀਆਂ ਬਰੂਕਾਂ, ਲੇਵੇ ਦੇ ਅੰਗ ਚੰਗੇ ਆ।
ਹਾਂ
ਵੇਖ ਬਰੀਕੀਆਂ ਇੰਨਾ ਲੇਵਾ ਪਿਛਾਂਹ ਨੂੰ ਕਰੂਗੀ।
ਹਾਂ, ਬਹੁਤ ਚੰਗੀ, ਥੱਲੋਂ ਬਹੁਤ ਚੰਗੀ ਹੈ ਯਾਰ।
ਥਣ ਬਹੁਤ ਚੰਗਾ ਆ, ਮਾੜੀ ਜੀ ਭਾਲ ਪਾ ਗਈ ਆਹ। ਥਣ ਬਹੁਤ ਚੰਗਾ ਇਹਦਾ।
ਚਲੋ ਤਾਂ ਜਿੰਨੀ ਚੰਗੀ ਆ ਪਾਊਗੀ ਹਨਾ ਵੀਰੇ। ਲਿਆਈ ਕੱਢ ਕੇ ਲਿਆ ਬਾਹਰ, ਫਿਰ ਕਰ ਪੜਦੀ ਹੁੰਦੀ, ਫਿਰ ਕਰਾਉਣੇ ਦਰਸ਼ਨ ਟਿਕਾਣੇ ਤੇ।
ਹਾਂਜੀ ਹਾਂਜੀ। ਆਇਆ ਪੁੱਤ।
ਵੇਖੋ ਮਿੱਤਰੋ ਕਿਹਨਾਂ ਦੀ ਹੁਣ ਵੱਛੀ ਤੁਸੀਂ।
ਬੈਠ ਕਧਾਰਾ ਬਾਈ, ਟਾਂਗਲ ਜੀ ਨੀ ਗੀ।
ਸਾਰੀ ਬੈੜ ਪੱਧਰੀ ਬਹੁਤ ਆ ਬਾਈ, ਮੂੰਹ ਮਾਂ ਦੀ ਕਿੱਡੀ ਚੰਗੀ ਆ ਹਨਾ।
ਹੂੰ ਹੂੰ।
ਦੁੱਧ ਪੀਣ ਵਾਲੇ ਬੰਦੇ ਲਈ ਗਹਿਣਾ ਚੀਜ਼ ਆ ਯਾਰ।
ਪੂਰੀ ਵਧੀਆ।
ਨਹੀਂ ਠੀਕ ਆ ਬਾਈ, ਓਕੇ ਬਾਈ। ਤੁਰਦੀ ਵੀ ਮੱਲਾਂ ਵਾਂਗੂ ਆ ਹਨਾ ਯਾਰ।
ਫੇਰ ਇਹ ਚ
ਇਹੋ ਜਿਹੀ ਤਾਂ ਗਗਨੇ ਬਾਈ ਵੱਛੀ ਤੋਕੜ ਗੱਭਣ ਹੋ ਕੇ 60 55 60 ਦੇ ਘੇਰੇ 'ਚ ਵਿਕ ਜਾਂਦੀ ਆ।
ਬਾਈ ਸੀਲ ਬਥੇਰੀ ਐ।
ਹੈ ਗਗਨੇ, ਇਹੋ ਜਿਹੀ ਵੈੜ ਤਾਂ ਤੋਕੜ ਗੱਭਣ ਹੋ ਕੇ ਇੰਨੇ ਦੀ ਵਿਕ ਜਾਂਦੀ ਬਾਈ ਹਨਾ।
ਹਾਂ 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 ਬਾਈ, ਪੱਕੀ ਪੱਕੀ ਗੱਲ ਆ ਬਾਈ ਤੇਰੀ ਇਹ।
ਕਿੰਨੇ ਦੀ ਦੁੱਧ ਕਿੰਨਾ ਦੇ ਜੂਗੀ ਗਗਨੇ ਬਾਈ?
ਦੁੱਧ ਬਾਈ ਜਿਵੇਂ ਬਰੀਕਾਂ ਬਰੂਕਾਂ 18-20 ਕਿਲੋ ਮੇਰੇ ਹਿਸਾਬ ਨਾਲ ਮੌਜ ਨਾਲ ਖੁੱਲਾ ਪਾ ਦੂ, ਬਾਕੀ ਅਗਲੇ ਦੀ ਸੇਵਾ।
ਦੇ ਦੂ, ਦੇ ਦੂਗੀ, ਦੇ ਦੂਗੀ। ਤੋਰੀ ਬਾਈ ਗਗਨੇ ਲੈ ਕੇ ਜੇ ਚੌਂਕੇ ਵਾਲੇ ਪਾਸੇ ਨੂੰ, ਪਾਣੀ ਬਾਝੇ ਪਿਆ ਦੀ 2 ਮਿੰਟ ਆ ਯਾਰ, ਪੀਣਾ ਨਹੀਂਗਾ ਹਜੇ।
ਜਿਵੇਂ ਆ ਇੱਕੋ ਮਿੰਟ ਆਇਆ ਪੁੱਤ।
ਮੂੰਹ ਮਾ ਵੇਖੋ ਕਿੱਡਾ ਸੱਦਾ ਵੀ ਮਿੱਤਰੋ। ਪਲੂਣ ਚਾਰ ਦੰਦ ਆ ਨਾ ਵੀਰੇ?
ਚਾਰ ਦੰਦ ਬਾਈ, ਚਾਰ।
ਚਾਰ ਦੰਦ, ਥਣਾ ਤੋਂ ਲੇਵੇ ਤੋਂ ਪੂਰੀ ਖਬਰਦਾਰ ਵੱਛੀ ਮਿੱਤਰੋ। ਟਿਕਾਣੇ ਦੀ ਬਰੀਕੀ ਆ ਕਰਮਾਂ ਵਾਲੀ ਦੇ ਵਿੱਚ। ਘਰੇ ਦੁੱਧ ਪੀਣ ਵਾਲੇ ਬੰਦੇ ਲਈ ਚਾਰ ਸੂਏ ਰੱਖਣ ਵਾਲੀ ਚੀਜ਼ ਆ।
ਚਮਕ ਕਿੰਨੀ,
ਮਧਰੀ ਡੋਲ ਦੇ ਵਿੱਚ, ਜਿਵੇਂ ਕਹਿ ਦਿੰਦੇ ਹੁੰਦੇ ਮਧਰੀ ਗੋਡੀ ਦੇ ਵਿੱਚ ਵੈੜ ਜਿਹੜੀ ਮਿੱਤਰੋ ਟਿਕਾਣੇ ਵਾਲੀ ਘੱਟ ਮਿਲਦੀ ਹੁੰਦੀ ਆ। ਰੇਟ ਕੀ ਆ ਗਗਨੇ ਬਾਈ?
ਚਮਕ ਬਹੁਤ ਆ ਵੱਛੀ ਦੀ ਬਾਈ।
ਹੈ ਗਗਨੇ ਬਾਈ,
ਰੇਟ ਬਾਈ ਫੋਨ ਤੇ ਹੋ ਤਿੰਨਾਂ ਨਗਾਂ ਦਾ।
ਤੈਨੂੰ ਦੱਸ ਦਈਏ ਮੈਂ ਤੈਨੂੰ।
ਨਹੀਂ ਕਈ ਨਾ ਭੈਣ ਭਰਾ ਮੇਥੋਂ ਵੇਚਣ ਵਾਲੇ ਲੈ ਜਾਂਦੇ ਯਾਰ।
ਹਾਂ ਹਾਂ, ਫਿਰ ਪੜਦਾ ਚੰਗਾ ਹਨਾ।
ਹਾਂ
ਠੀਕ ਹੈ ਬੰਨਦੇ ਬਾਈ। ਲੈ ਮਿੱਤਰੋ, ਵੀ ਇਹ ਵੀ ਗੱਲ ਹੁੰਦੀ ਕਈ ਵਾਰੀ ਵੇਚਣ ਵਾਲੇ ਵਪਾਰੀ ਭਰਾਵਾਂ ਨੇ ਲੈਣੀ ਹੁੰਦੀ ਆ, ਫਿਰ ਕਈ ਜਾ ਕੇ ਅਗਲੇ ਨੂੰ 2000 ਬਣਿਆ ਹੀ ਨਹੀਂ ਤਾਂ ਫਿਰ ਫਾਇਦਾ ਕੋਈ ਨਹੀਂ ਬਈ ਹਨਾ। ਹਾਲੇ ਮਿੱਤਰੋ ਵੇਖੋ ਲੇਵਾ ਲੂਵਾ ਬਹੁਤ ਖਬਰਦਾਰ ਆ। ਹੁਣ ਇੱਕ ਵਾਰੀ ਫਿਰ ਦਰਸ਼ਨ ਕਰ ਲਓ ਉਹਦੇ ਥੱਲੋਂ ਕਰਮ ਵਾਲੀ ਦੇ। ਥਣ ਤੁਹਾਨੂੰ ਵੇਖੋ ਕਿੱਡਾ ਚੰਗਾ ਲੱਗਾ ਬਾਈ। ਲੈ ਵੀ ਗਗਨੇ ਬਾਈ, 2 ਨੰਬਰ ਤੇ ਝੋਟੀ ਆ ਜਿਹੜੀ ਬਾਈ।
ਇੱਕੋ ਮਿੰਟ ਵੀਰੇ।
ਅੱਛਾ ਗਗਨੇ ਬਾਈ, 2 ਨੰਬਰ ਤੇ ਜਿਹੜੀ ਝੋਟੀ ਆ ਵੀਰੇ?
ਅਫਸਰ ਝੋਟੀ ਨਹੀਂ ਵੀਰੇ, ਪਹਿਲਾ ਸੂਆ ਸੂਣਾ, ਇਹ ਹੈਗੀ ਆ 5.5 ਮਹੀਨੇ ਦੀ ਗੱਭਣ।
5.5 ਮਹੀਨੇ ਦੀ ਗੱਭਣ, ਚੈੱਕ ਪਾਸ ਆ ਵੀਰੇ ਹੈ?
ਹਾਂ, ਚੈੱਕ ਕਰਾ ਕੇ ਆਪਦਾ ਭੈਣ ਭਰਾ ਡਾਕਟਰ ਨਾਲ ਲਿਆਵੇ, ਚੈੱਕ ਕਰਾ ਕੇ ਦੇਵਾਂਗੇ ਆਪਾਂ।
ਠੀਕ ਆ, ਧਾਰੀ ਧੂਰੀ ਬੜੀ ਚੰਗੀ ਆ ਹਨਾ ਬਾਈ?
ਹਾਂ, ਬਹੁਤ ਚੰਗੀ ਆ, ਕਰੈਕਟਰ ਬਹੁਤ ਚੰਗੇ ਝੋਟੀ ਦੇ, ਅੰਗ ਬਹੁਤ ਚੰਗੇ ਆ।
ਹਾਂ, ਝੋਲੀ ਝਾਲੀ ਬੜੀ ਖਬਰਦਾਰ ਆ। ਨਹੀਂ ਠੀਕ ਆ। ਅੱਛਾ ਇਹ ਫਿਰ ਲਿਆਈ ਬਾਹਰ ਨੂੰ ਕੱਢ ਕੇ ਗਗਨੇ ਵੀਰੇ ਇਹਨੂੰ ਵੀ ਮਾੜਾ। ਲੈ ਵੀ ਮਿੱਤਰੋ, ਇਹ 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਬਾਕਮਾਲ ਝੋਟੀ, ਦਰਸ਼ਨੀ ਚੀਜ਼, ਰੂਹਦਾਰੀ ਵਾਲੀ ਚੀਜ਼ ਮਿੱਤਰੋ, ਟੇਢੇ ਕੱਟ ਦੇ ਵਿੱਚ ਧਮਾਲਾ ਪਾਉਣ ਵਾਲੀ ਚੀਜ਼, ਜਿਹੜੇ ਟੇਢਾ ਕੱਟ ਵੀ ਵੇਖੋ ਬੜਾ ਕਮਾਲ ਦਾ ਕਰਮ ਵਾਲੀ ਨੂੰ। ਦੇਖੋ ਬਾਈ, ਮੁੜਿਆ ਪੁੱਤ ਮੁੜਿਆ ਮੁੜਿਆ ਮੁੜਿਆ, ਤੇਰੇ ਵੀ ਥਾਂ ਥੋੜਾ ਹਨਾ ਕਰਨ ਬਾਈ ਗਗਨੇ ਵੀਰੇ।
ਆ ਜਾ ਆ ਜਾ ਕਰਮ ਵਾਲੀਏ, ਕੁਛ ਨਹੀਂ ਕਹਿੰਦਾ ਬਾਈ ਤੈਨੂੰ। ਥਾਂ ਨਹੀਂ ਉਹ ਥੋੜਾ ਜਿਹਾ ਨਾ ਅੱਜ ਤੇਲ ਦੂਲ ਮਾਰਿਆ ਇਹਨਾਂ ਦੇ ਮੱਖੀਆਂ ਤੋਂ।
ਲੈ ਵੀ ਓਕੇ ਬਾਈ, ਵਾਕਈ ਬਰੀਕੀ ਬਰੂਕੀ ਬੜੀ ਚੰਗੀ ਆ ਹਨਾ ਵੀਰੇ?
ਬਾਈ ਯਾਰ ਕੱਟੀ ਆ ਦੇਖਣਾ ਮਹਾਰਾਜ ਨੇ ਘੜ ਕੇ ਬਣਾਈ ਆ ਸੱਚੇ ਪਾਤਸ਼ਾਹ।
ਹਰ ਇੱਕ ਅੰਗ ਪ੍ਰਮਾਤਮਾ ਨੇ ਦੇਖਣ ਯੋਗ ਲਾਇਆ ਹੋਇਆ ਹਨਾ,
ਸਾਰੇ ਅੰਗਾਂ ਤੋਂ ਪੂਰੀ ਆ ਝੋਟੀ, ਬਰੀਕੀਆਂ ਬਰੂਕੀਆਂ।
ਅੱਖਾਂ ਉੱਖਾਂ ਬਹੁਤ ਚੰਗੀਆਂ ਬਸ।
ਫੇਰ
ਇਹ 5.5 ਮਹੀਨੇ ਦੀ ਗੱਭਣ, ਰੁੱਤ ਬਹੁਤ ਚੰਗੀ ਜੇ ਤਿਆਰ ਹੋਣਾ ਨੇ ਗਗਨੇ ਬਾਈ।
ਮੇਨ ਗੱਲ ਤਾਂ ਇਹਨਾਂ ਦੀ ਆਹ ਚੀਜ਼ ਹੁੰਦੀ ਆ ਯਾਰ, ਮੈਂ ਜਿਹੜੀ ਮੂੰਹ 'ਚ ਹੱਥ ਵਾਲੇ ਨਾ ਉਹਦੇ ਨਾਲ ਦੀ ਸਰਦਾਰੀ ਨਹੀਂ।
ਹਾਂ ਹਾਂ, ਇਹ ਜੈਲੀ ਆ ਵੇਖ ਲੈ।
ਲੈ
ਹਾਂ ਬਾਈ ਵੇਖਿਆ, ਲੈ ਸਹੀ ਗੱਲ ਆ ਬਾਈ।
ਚੌਕ ਦੇ ਦੰਦ ਚੱਕਣ ਲੱਗੀ, ਦੋਂਦੀ ਆ, ਦੋਂਦੀ ਆ,
ਦਿਖਾ ਦਈਏ ਮਾੜੇ ਦੰਦ ਜੇ ਦਿਖਾ ਲੂਗੀ ਤਾਂ ਐਵੇਂ ਹੀ ਪੁੱਤ ਇਹ।
ਚੌਕ ਦੇ ਚੱਕੀ ਜਾਂਦੀ ਨਾਲ, ਬਰੋਬਰ ਨਹੀਂ ਕਰਿਆ ਜੇ, ਦੋਂਦੀ ਆ,
ਹਾਂ ਬਾਈ ਓਕੇ ਬਾਈ, ਓਕੇ ਬਸ ਠੀਕ ਆ ਬਾਈ। ਬਹੁਤ ਚੰਗੀ ਕੱਟੀ ਪੁੜੇ ਪਾੜੇ ਤੋਂ ਵੀ ਯਾਰ ਹਨਾ।
ਸਾਰੀ ਚੰਗੀ ਆ।
ਇਹਦਾ ਵੀ ਰੇਟ ਫੋਨ ਤੇ ਹੀ ਬਾਈ?
ਰੇਟ ਫੋਨ ਤੇ ਬਾਈ ਤਿੰਨਾਂ ਨਗਾਂ ਦੇ
ਠੀਕ ਆ ਬਾਈ। ਲੈ ਵੀ ਮਿੱਤਰੋ, ਰੇਟ ਫੋਨ ਦੇ ਉੱਤੇ ਕਰੂਗਾ ਬਾਈ। ਝੋਟੀ ਥੱਲੋਂ ਝੋਲੀ ਝਾਲੀ ਵੀ ਮੈਂ ਤੁਹਾਨੂੰ ਨਜ਼ਦੀਕੀ ਤੋਂ ਵਿਖਾਵਾਂ ਇੱਕ ਵਾਰੀ। ਗਗਨੇ ਬਾਈ ਮਾੜੀ ਜਿਹੀ ਕਰੀਏ ਇਹਨੂੰ ਝੋਟੀ ਝੋਲੀ ਵਿਖਾ ਦਈਏ। ਹਾਂ ਵੇਖ ਹੀ ਲਈ ਬਾ। ਓਕੇ ਬਾਈ, ਠੀਕ ਆ। ਲੈ ਮਿੱਤਰੋ ਦੇਖੋ ਕਿਹੜਾ ਦੀ ਹਰ ਪੱਖ ਅੰਗ ਆ ਜਿਹੜਾ ਪ੍ਰਮਾਤਮਾ ਨੇ ਦੇਖਣ ਯੋਗ ਲਾਇਆ ਹੋਇਆ। ਅੱਛਾ ਵੱਡੀ ਮੈਂ ਬਾਹਰ ਕੱਢ ਕੇ ਲਈ ਜਿਹੜੀ ਚੀਜ਼ ਦਿਖਾਉਣੀ ਆ ਮੇਨ ਆਪਾਂ। ਆਹ ਚੀਜ਼ ਦਾ ਮੈਂ ਤੁਹਾਨੂੰ ਐਂਡ ਤੇ ਖਜ਼ਾਨਾ ਦੱਸਣਾ ਸੀ, ਇਹਦੇ ਬਾਰੇ ਚਰਚਾ ਵੱਧ ਕਰਨੀ ਸੀ ਕਿਉਂਕਿ ਇਹ ਚਰਚਾ ਵਾਲੀ ਚੀਜ਼ ਆ ਮਿੱਤਰੋ। ਕੱਦ ਇਹ ਸੋਚ ਲਓ ਵੀ ਨੁਕਰੇ ਘੋੜੇ ਦੇ ਬਰਾਬਰ ਹੋਊਗਾ ਕਰਮ ਵਾਲੀ ਦਾ, ਜਿਵੇਂ ਕਹਿ ਦਿੰਦੇ ਹੁੰਦੇ ਨਾ 5.5 ਫੁੱਟ ਕੱਦ ਮਹਿੰ ਦਾ ਤੇ ਬਰੀਕੀਆਂ ਬੜੀਆਂ, 71 ਇੰਚ 70 ਦੇ ਨੇੜੇ ਤੇੜੇ ਜਾਂਦੀ ਆ ਕਰਮ ਵਾਲੀ ਹਨਾ ਬਾਈ।
5.5 ਫੁੱਟ ਕੱਦ ਆ ਬਾਈ ਮਿਣਿਆ,
ਨਹੀਂ ਆ ਵਾ
67 ਇੰਚ ਦਾ ਘੋੜੇ ਦਾ ਕੱਦ ਹੁੰਦਾ, 67 68।
ਹਾਂ ਇੱਥੇ ਫਿਰਦੀ 67 68 ਇੰਚ ਦੇ ਘੇਰਿਆਂ ਦੇ ਵਿੱਚ। ਅੱਛਾ ਇਹ ਗੱਭਣ ਵੀ ਆ ਬਾਈ?
ਇਹ ਬਾਈ 6 ਦੀ ਗੱਭਣਾ, 8 ਕਿਲੋ ਦੁੱਧ।
ਅੱਛਾ 8 ਕਿਲੋ ਦੁੱਧ ਵੀ ਆ ਤੇ 6 ਮਹੀਨੇ ਦੀ ਹੈ।
ਚੈੱਕ ਕਰਾਏ ਬਿਨਾਂ ਇਹ ਨਹੀਂ ਦੇਣੀ ਝੋਟੀ, ਚੈੱਕ ਕਰਾਏ ਬਿਨਾਂ ਇਹ ਵੀ ਨਹੀਂ ਦੇਣੀ ਆਪਾਂ।
ਇਹ ਕਿੰਨੇ ਚਿਰ ਦੀ ਗੱਭਣ ਆ?
ਇਹਦਾ ਵੀ ਆ ਬਾਈ ਸਿਫਤ ਲੈ
ਹਾਂ ਲੈ ਆਹ ਚੀਜ਼ਾਂ ਜਿਹੜੀਆਂ ਨਾ ਵਾਕਈ ਬਈ ਲੈਣ ਯੋਗ। ਲੱਗੇ ਨੇ ਉਹਨੂੰ ਲੈ ਕੇ ਜਾ ਇੱਕ ਵਾਰੀ, ਇਹਨੂੰ ਆਹ ਕੰਧ ਦੇ ਬਰਾਬਰ ਖਿਲਾਰ ਆਪਦੀ ਤੇ ਜਾ ਕੇ, ਮੈਨੂੰ ਫੇਰ ਕੱਦ ਦਾ ਆਈਡੀਆ ਹੋਊਗਾ ਲੋਕਾਂ ਨੂੰ। ਉਵੇਂ ਤਾਂ ਕਹਿਣਾ ਸਭ ਐਵੇਂ ਬੋਲੀ ਜਾਂਦਾ। ਤੇਰੀ ਆਹ ਕੰਧ ਕਿੰਨੇ ਫੁੱਟ ਆ ਬਾਈ?
ਬਾਈ ਯਾਰ, ਮੇਰਾ ਕੱਦ 5 ਫੁੱਟ ਤੇ 4 ਇੰਚ ਤੇ ਮੇਰੇ ਮੋਢੇ ਤੇ ਬਰੋਬਰ ਖਈ ਤੁਰੀ ਜਾਂਦੀ ਝੋਟੀ
ਕਹਿੰਦੀ ਆ ਕੋਈ ਸ਼ੱਕ ਨਹੀਂ ਬਾਈ।
ਹੈ। ਕੋਈ ਕਹਿਣ ਵਾਲੀ ਗੱਲ ਨਹੀਂ, ਭਲਾ ਅਗਲਾ ਮਿਣ ਲੇ। ਫਿਰ ਵੇਲ ਵੇਖ ਝੋਟੀ ਦੀ ਕਿੰਨੀ ਲੰਮੀ ਆ, 8 ਕਿਲੋ ਦੁੱਧ ਆ, ਠੀਕ ਹੈ।
ਨਹੀਂ ਠੀਕ, ਓਕੇ ਦੀ ਰਿਪੋਰਟ ਆ ਯਾਰ। ਬਾਈ ਯਾਰ ਲੇਵਾ ਲੂਵਾ ਬੜਾ ਇੱਥੇ ਖਿਲਾਰੀ ਮਾੜੇ ਮੋੜ ਕੇ ਇਹਨੂੰ ਬੈਗ ਨੂੰ, ਥਣ ਲੇਵੇ ਦੀ ਬੜੀ ਪੱਧਰੀ ਆ ਹਨਾ।
ਥਣ ਚਵਾਈ ਦੀ ਵੀ ਇੱਕ ਨੰਬਰ ਆ, ਚਵਾਈ ਦੀ ਭੂਰ ਛਿੱਟੇ ਦੀ ਮੇਰੀ ਗਰੰਟੀ ਹੋਊ।
ਠੀਕ ਆ, ਤੇ ਮਿਲਦੀ ਕਿਵੇਂ ਆ?
ਮਿਲਦੀ ਬਾਈ ਪਹਾੜੇ ਤੇ 3 ਕੁ ਦਿਨ ਮੇਰੇ ਕੋਲੇ ਆ ਕੇ ਕਰਮਾਂ ਵਾਲੀ ਨੇ ਟੀਕਾ ਲਵਾਇਆ, ਕਿਉਂ ਉਪਰੇ ਥਾਂ ਉਹਨਾਂ ਦੇ ਮੰਝਾਂ ਬਹੁਤ ਸੀ ਬੰਦਿਆਂ ਦੇ।
ਅੱਛਾ 3 ਕੁ ਦਿਨ ਹੈ। ਇਹਨਾਂ ਕੋ ਤਾਂ ਕਰ ਹੀ ਜਾਂਦਾ ਬਈ, ਫਿਰ ਵੀ ਬਹੁਤ ਆ ਬਾਈ। ਇਹਨੇ 6 ਮਹੀਨਿਆਂ ਦੀ ਵੀ ਗੱਭਣ ਹੋਈ ਖੜੀ ਆ, ਸਾਡੇ ਵਾਲੀਆਂ ਤਿੰਨ ਟੱਪ ਕੇ ਦੋ ਟਾਈਮ ਇੱਕ ਟਾਈਮ ਤੇ ਆ ਜਾਂਦੀਆਂ।
ਹਾਂ
ਇਹ ਯਾਰ ਰਵਾ ਮਿੱਤਰੋ, ਇਹਨੂੰ ਕਹਿੰਦੇ ਬਲੱਡ ਲਾਈਨ ਹਨਾ।
ਸ਼ ਸ਼
ਇਹਦੀ ਤਾਂ ਹੁਣ ਇਹਦੇ ਉੱਤੇ ਸੀਲ ਦੀ ਗਰੰਟੀ ਨਹੀਂ ਕੋਈ।
ਬਾਈ ਗੱਲ ਸੁਣ, ਇੱਕ FD ਨੋ ਟੱਪੀ ਖੜੀ ਆ ਇਹ,
ਟੱਪੀ ਖੜੀ ਆ।
ਹੁਣ ਅੱਧ ਗੱਭ ਤਾਂ ਟੱਪੀ ਖੜੀ ਆ। ਜਦੋਂ ਝੋਟੀ ਭਰ ਗਈ 2, 2.25 ਲੱਖ ਦੀ ਜਿਹਨੂੰ ਮਰਜ਼ੀ ਵੇਚ।
ਜਿੰਨੂੰ ਮਰਜ਼ੀ ਤੇ ਚੀਜ਼ ਆ ਨਾਲੇ ਬਾਈ।
ਮੰਨਦਾ ਨਾ ਤੂੰ ਨਿੱਤ ਵੀਡੀਓ ਬਣਾਉਣਾ ਮੈਂ।
ਦੇਖੋ ਬਾਈ ਮਿੱਤਰੋ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਯਾਰ ਹਨਾ। ਨਹੀਂ ਸਾਰੀ ਚੰਗੀ ਆ ਚੀਜ਼ ਯਾਰ ਬਾਈ।
ਸਾਰੀ ਚੰਗੀ ਝੋਟੀ
ਇੱਥੇ ਖੜਾ, ਇੱਥੇ ਲੇਵਾ ਵਿਖਾਊਗੀ, ਉੱਪਰ ਉੱਪਰ ਖੜਾ। ਹਾਂ ਵੇਖੋ ਬਾਈ, ਓਕੇ ਦਾ ਰਿਪੋਰਟ ਆ ਬਾਈ। ਹਾਂ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਮੈਂ। ਹੁਣ ਵੇਖੀ ਬਾਈ ਗਗਨੇ ਬਾਈ ਨੂੰ ਮਾੜਾ ਜਿਹਾ ਪਿੱਛੋਂ ਐਨੂੰ ਕਰ।
ਇੱਕੋ ਮਿੰਟ ਬਾਈ, ਮੈਨੂੰ ਬੰਨ ਲੈਣ ਦੇ।
ਲੈ ਵੀ ਮਿੱਤਰੋ, ਚੀਜ਼ ਦੇ ਰੁਪਈਏ ਲੱਗਣੇ ਆ ਜਿਹੜੀ ਤੇ ਉਹ ਲੱਗਣੇ ਹੀ ਲੱਗਣੇ ਆ, ਪਰ ਕਈ ਵਾਰੀ ਰੁਪਈਏ ਲਾ ਕੇ ਵੀ ਠੱਗੀ ਵੱਜ ਜਾਂਦੀ। ਉਹ ਕੰਮ ਨੂੰ ਮੈਂ ਜਿਹੜਾ ਨਹੀਂ ਪਹਿਲ ਦਿੰਦਾ, ਮੈਂ ਉਹ ਚੀਜ਼ ਨੂੰ ਪਹਿਲ ਦਿੰਦਾ ਮਿੱਤਰੋ ਕਿ ਜਿਹੜੀ ਬੰਦਾ ਕਿਸੇ ਦੇ ਕੰਮ ਆ ਜਾਵੇ। ਲੈ ਮਿੱਤਰੋ, ਇੱਕ ਵੀਡੀਓ ਤੁਹਾਡੇ ਨਾਲ ਜਲਦੀ ਸਾਂਝੀ ਕਰੂੰਗਾ। ਕੱਲ੍ਹ ਇੱਕ ਪਰਿਵਾਰ ਦੀਆਂ 4 ਗਾਈਆਂ ਨੁਕਸਾਨੀਆਂ ਗਈਆਂ ਮਿੱਤਰੋ। ਇਹ ਇੱਕ ਮਹੀਨੇ ਦੇ ਵਿੱਚ 4 ਗਾਈਆਂ ਦਾ ਉਹਨਾਂ ਦਾ, ਵੇਖੋ ਬਾਈ ਮਿੱਤਰੋ, 4 ਗਾਈਆਂ ਦਾ ਉਹਨਾਂ ਦਾ ਨੁਕਸਾਨ ਹੋਇਆ ਵਿਚਾਰਿਆਂ ਦਾ।
ਲੈ ਬਾਈ
ਉਹ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਨੀ ਹੈ ਤੇ ਜਿਹੜੇ ਭਰਾ ਮਦਦ ਕਰ ਸਕਦੇ ਹੋ ਮਦਦ ਜ਼ਰੂਰ।
ਵੇ ਲੰਬਾਈ ਵੇਖ ਬਾਈ ਝੋਟੀ ਦੀ
ਵਾਕਿਆ ਯਾਰ ਚੀਜ਼ ਆ ਬਈ ਯਾਰ, ਕੋਈ ਸ਼ੱਕ ਨਹੀਂ।
ਹੈਂ।
ਇਹ ਤਾਂ ਹੁਣ ਇਹਦੀ ਤਾਰੀਫ ਕਰਨ ਦੀ ਲੋੜ ਹੀ ਨਹੀਂ ਬਾਹਲੀ, ਕਿਉਂਕਿ ਆਪ ਹੀ ਦੱਸੀ ਜਾਂਦੀ ਕਿੱਲੇ ਤੇ ਖੜੀ। ਅੱਛਾ ਗਗਨੇ ਬਾਈ, ਨੰਬਰ ਬਾਈ ਗਗਨੇ ਆਪਣਾ।
ਫੇਰ ਹੋਰ ਆ 98034 98551।
ਹਾਂਜੀ, 98034 98551, 98034 ਤੇ 98551, 98034 ਤੇ 98551 ਬਾਈ ਦਾ ਨੰਬਰ ਆ ਮਿੱਤਰੋ।
ਹਾਂਜੀ ਹਾਂਜੀ।
ਇਸ ਨੰਬਰ ਤੇ ਕਰਨੀ ਤੁਸੀਂ ਰਾਬਤਾ ਕਾਇਮ, ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।